ਨੋਟਬੰਦੀ ਨੂੰ ਲੈ ਕੇ ਅੱਜ ਵੀ ਸੰਸਦ ਵਿੱਚ ਹੰਗਾਮਾ ਹੋਇਆ। ਵਿਪੱਖ ਨੇ ਮੰਗ ਕੀਤੀ ਹੈ ਕਿ ਪ੍ਰਧਾਨ ਮੰਤਰੀ ਮੋਦੀ ਮੁਆਫੀ ਮੰਗਣ। ਬਸਪਾ ਸੁਪਰੀਮੋ ਮਾਇਆਵਤੀ ਨੇ ਕਿਹਾ ਕਿ ਪੀਐਮ ਸਦਨ ਅੰਦਰ ਬਿਆਨ ਦੇਣ ਤੋਂ ਡਰਦੇ ਨੇ ਅਤੇ ਦਾਲ ਵਿੱਚ ਜ਼ਰੂਰ ਕੁਝ ਕਾਲਾ ਹੈ। ਨੋਟਬੰਦੀ ਤੇ ਵਿਰੋਧ ਕਰ ਰਹੇ ਵਿਪੱਖ ਤੇ ਵਰਦੇ ਹੋਏ ਪੀਐਮ ਮੋਦੀ ਨੇ ਕਿਹਾ ਕਿ ਵਿਰੋਧ ਇਸ ਲਈ ਨਹੀਂ ਕਰ ਰਹੇ ਕਿ ਸਰਕਾਰ ਨੇ ਤਿਆਰੀ ਨਹੀਂ ਕੀਤੀ ਸੀ, ਬਲਕਿ ਵਿਰੋਧ ਇਸ ਲਈ ਕਰ ਰਹੇ ਹਨ ਕਿਉਂਕਿ ਸਰਕਾਰ ਨੇ ਉਹਨਾਂ ਨੂੰ ਤਿਆਰੀ ਦਾ ਮੌਕਾ ਨਹੀਂ ਦਿੱਤਾ। ਜੇਕਰ 72 ਘੰਟੇ ਵੀ ਦਿੱਤੇ ਜਾਂਦੇ ਤਾਂ ਵਿਰੋਧ ਨਹੀਂ ਕਰਦੇ। ਨੋਟਬੰਦੀ ਨੂੰ ਲੈ ਕੇ ਕੇਂਦਰ ਸਰਕਾਰ ਨੇ ਸੁਪਰੀਮ ਕੋਰਟ ਵਿੱਚ ਹਲਫਨਾਮਾ ਦਾਖਲ ਕੀਤਾ। ਸਰਕਾਰ ਮੁਤਾਬਕ ਇਸ ਫੈਸਲੇ ਨਾਲ 70 ਸਾਲ ਦੀ ਬਲੈਕ ਮਨੀ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਅਤੇ ਸਰਕਾਰ ਦੇ ਕੋਲ ਨੋਟਬੰਦੀ ਦਾ ਅਧਿਕਾਰ ਹੈ। ਨੋਟਬੰਦੀ ਦਾ 17ਵਾਂ ਦਿਨ ਹੈ। ਅੱਜ ਤੋਂ ਕਿਸੇ ਵੀ ਬੈਂਕ ਜਾਂ ਡਾਕਘਰ ਤੋਂ ਆਪਣੇ ਪੁਰਾਣੇ 500 ਤੇ 1000 ਨੋਟ ਨਹੀਂ ਬਦਲਾਏ ਜਾ ਸਕਣਗੇ। ਸਰਕਾਰ ਨੇ ਇਸ ਤੇ ਪੂਰੀ ਤਰ੍ਹਾਂ ਰੋਕ ਲਗਾ ਦਿੱਤੀ ਹੈ। ਜੇਕਰ ਤੁਹਾਡੇ ਕੋਲ ਪੁਰਾਣੇ ਨੋਟ ਹਨ ਤਾਂ ਤੁਸੀਂ ਉਹਨਾਂ ਨੂੰ ਸਿਰਫ ਬੈਂਕ 'ਚ ਜਮ੍ਹਾਂ ਹੀ ਕਰਵਾ ਸਕਦੇ ਹੋ। ਹਾਲਾਂਕਿ ਸਰਕਾਰ ਨੇ ਸਿਰਫ ਪੁਰਾਣੇ 500 ਦੇ ਨੋਟ ਚਲਾਉਣ ਲਈ ਹਸਪਤਾਲ, ਟਿਕਟ ਅਤੇ ਪੈਟਰੋਲ ਪੰਪ ਸਮੇਤ ਹੋਰ ਥਾਵਾਂ ਤੇ ਦਿੱਤੀ ਛੋਟ ਦੀ ਮਿਆਦ 15 ਦਸੰਬਰ ਤੱਕ ਵਧਾ ਦਿੱਤੀ ਹੈ। ਸਰਕਾਰ ਨੇ ਕੱਲ੍ਹ ਰਾਤ ਪੁਰਾਣੇ ਨੋਟ ਚਲਾਉਣ ਦੀ ਮਿਆਦ ਖਤਮ ਹੋਣ ਤੋਂ ਪਹਿਲਾਂ ਹੀ ਇਸ ਨੂੰ ਵਧਾ ਦਿੱਤਾ। ਇਸ ਦੇ ਨਾਲ ਹੀ ਨੈਸ਼ਨਲ ਹਾਈਵੇ ਤੇ ਟੋਲ ਟੈਕਸ ਨਾ ਵਸੂਲਣ ਦੀ ਮਿਆਦ 2 ਦਸੰਬਰ ਤੱਕ ਵਧਾ ਦਿੱਤੀ ਗਈ ਹੈ। 2 ਦਸੰਬਰ ਦੇ ਬਾਅਦ 15 ਦਸੰਬਰ ਤੱਕ ਪੁਰਾਣੇ ਨੋਟਾਂ ਨਾਲ ਟੋਲ ਟੈਕਸ ਅਦਾ ਕੀਤਾ ਜਾ ਸਕੇਗਾ। ਇੱਕ ਰਿਪੋਰਟ ਦੇ ਮੁਤਾਬਕ ਰਿਜ਼ਰਵ ਬੈਂਕ ਦੇ ਕੋਲ 30 ਦਸੰਬਰ ਤੱਕ ਕਰੀਬ 23 ਅਰਬ ਪੁਰਾਣੇ ਨੋਟ ਜਮ੍ਹਾਂ ਹੋ ਜਾਣਗੇ। ਅੰਤਰਰਾਸ਼ਟਰੀ ਬਿਜ਼ਨਸ ਨਿਊਜ਼ ਏਜੰਸੀ ਬਲੂਮਬਰਗ ਦੀ ਰਿਪੋਰਟ ਮੁਤਾਬਕ 500 ਅਤੇ 1000 ਦੇ 23 ਅਰਬ ਨੋਟਾਂ ਨੂੰ ਵਿਛਾ ਕੇ ਇੰਨਾ ਲੰਬਾ ਰਾਹ ਬਣਾਇਆ ਜਾ ਸਕਦਾ ਹੈ ਜੋ ਚੰਦ ਤੱਕ ਪਹੁੰਚ ਸਕਣ ਵਾਲੀਆਂ 5 ਸੜਕਾਂ ਦੇ ਬਰਾਬਰ ਹੋਏਗਾ। ਨੋਟਬੰਦੀ ਦੇ ਬਾਅਦ ਕਈ ਅਜਿਹੇ ਖਾਤਿਆਂ 'ਚ ਮੋਟੀ ਰਕਮ ਜਮ੍ਹਾਂ ਕਰਵਾਈ ਜਾ ਰਹੀ ਜਿਨ੍ਹਾਂ 'ਚ ਪਹਿਲਾਂ ਕਦੇ ਬੈਲੈਂਸ ਨਹੀਂ ਰਿਹਾ ਹੋਵੇ। ਅਜਿਹੇ ਹਾਲਾਤਾਂ 'ਚ ਕੈਬਨਿਟ ਨੇ ਸ਼ੱਕੀ ਖਾਤਿਆਂ 'ਚ ਜਮ੍ਹਾਂ ਕਰਵਾਈ ਗਈ ਰਕਮ ਤੇ ਟੈਕਸ ਲਗਾਉਣ ਦੀ ਤਿਆਰੀ ਕਰ ਲਈ ਹੈ। ਸੂਤਰਾਂ ਮੁਤਾਬਕ 60% ਆਮਦਨ ਕਰ ਲਾਉਣ ਬਾਰੇ ਕਾਨੂੰਨ 'ਚ ਸੋਧ ਕਰਨ ਦੀਆਂ ਵਿਚਾਰਾਂ ਕੀਤੀਆਂ ਜਾ ਰਹੀਆਂ ਨੇ। ਦਰਅਸਲ ਸਰਕਾਰ ਨੇ ਕਾਰਵਾਈ ਬੈਂਕਾਂ 'ਚ ਜ਼ੀਰੋ ਬੈਲੈਂਸ ਵਾਲੇ ਜਨਧਨ ਖਾਤਿਆਂ 'ਚ 2 ਹਫ਼ਤਿਆਂ ਅੰਦਰ 21,000 ਕਰੋੜ ਰੁਪਏ ਜਮ੍ਹਾਂ ਹੋਣ ਦੇ ਬਾਅਦ ਸ਼ੁਰੂ ਕੀਤੀ ਹੈ। ਇਹਨਾਂ ਖਾਤਿਆਂ 'ਚ ਜਮ੍ਹਾਂ ਹੋਈ ਰਕਮ ਦੀ ਜਾਣਕਾਰੀ ਮਿਲਣ ਦੇ ਬਾਅਦ ਪੀਐਮ ਮੋਦੀ ਨੇ ਸਾਫ਼ ਕਿਹਾ ਸੀ ਕਿ ਅਜਿਹੇ ਲੋਕਾਂ ਨੂੰ ਨਹੀਂ ਬਖਸ਼ਿਆ ਜਾਏਗਾ ਜਿਹੜੇ ਗਰੀਬਾਂ ਦੇ ਖਾਤਿਆਂ 'ਚ ਆਪਣਾ ਕਾਲਾ ਧਨ ਜਮ੍ਹਾਂ ਕਰਵਾ ਰਹੇ ਨੇ। ਦਿੱਲੀ ਦੇ ਨਿਜ਼ਾਮੂਦੀਨ ਰੇਲਵੇ ਸਟੇਸ਼ਨ ਦੇ ਬਾਹਰ ਫੋਰਚੂਨਰ ਗੱਡੀ ਤੋਂ ਪੁਲਿਸ ਨੇ 27 ਲੱਖ ਰੁਪਏ ਦੇ ਨਵੇਂ 2000 ਦੇ ਨੋਟ ਬਰਾਮਦ ਕੀਤੇ ਨੇ, ਜਿਸ ਨਾਲ ਦੋ ਲੋਕਾਂ ਨੂੰ ਗ੍ਰਿਫਤਾਰ ਵੀ ਕੀਤਾ ਗਿਆ ਹੈ। ਨੋਟਬੰਦੀ ਨੂੰ ਲੈ ਕੇ ਸ਼ਿਵ ਸੈਨਾ ਪ੍ਰਮੁੱਖ ਉद्धਵ ਠਾਕਰੇ ਨੇ ਪੀਐਮ ਮੋਦੀ ਤੇ ਨਿਸ਼ਾਨਾ ਸਾਧਿਆ। ਠਾਕਰੇ ਨੇ ਪੁੱਛਿਆ ਕਿ ਕਾਲੇ ਧਨ ਨੂੰ ਲੈ ਕੇ ਕੀਤੀ ਗਈ ਕਾਰਵਾਈ ਦੇ ਪਿੱਛੇ ਦਿਮਾਗ ਵਿੱਚ ਕੁਝ ਕਾਲਾ ਤਾਂ ਨਹੀਂ ਹੈ। ਜੰਮੂ ਕਸ਼ਮੀਰ ਦੇ ਬਾਂਦੀਪੁਰਾ ਵਿੱਚ ਦੋ ਅੱਤਵਾਦੀ ਐਨਕਾਊਂਟਰ ਵਿੱਚ ਮਾਰੇ ਗਏ। ਅੱਤਵਾਦੀਆਂ ਨਾਲ ਮੁੱਠਭੇੜ ਵਿੱਚ ਰਾਸ਼ਟਰੀ ਰਾਈਫਲਜ਼ ਦਾ ਇੱਕ ਜਵਾਨ ਵੀ ਸ਼ਹੀਦ ਹੋ ਗਿਆ। ਦਿੱਲੀ ਤੋਂ ਸਟੇ ਗੁਰੂਗ੍ਰਾਮ ਵਿੱਚ ਤੇਂਦੂਏ ਨੇ 8 ਲੋਕਾਂ ਨੂੰ ਜ਼ਖਮੀ ਕਰ ਦਿੱਤਾ, ਜਿਸ ਮਗਰੋਂ ਲੋਕਾਂ ਨੇ ਡੰਡਿਆਂ ਨਾਲ ਕੁੱਟ-ਕੁੱਟ ਤੇਂਦੂਏ ਨੂੰ ਮਾਰ ਦਿੱਤਾ। ਪਿੰਡ ਵਾਲਿਆਂ ਮੁਤਾਬਕ ਸੂਚਨਾ ਦੇਣ ਦੇ ਕਈ ਘੰਟੇ ਬਾਅਦ ਵੀ ਵਾਈਲਡ ਲਾਈਫ ਕਰਮੀ ਨਹੀਂ ਪਹੁੰਚੇ।
ਨਵੀਂ ਮੁੰਬਈ ਵਿੱਚ 10 ਮਹੀਨੇ ਦੀ ਬੱਚੀ ਨਾਲ ਹੈਵਾਨੀਅਤ ਦਾ ਮਾਮਲਾ ਸਾਹਮਣੇ ਆਇਆ ਹੈ। ਇੱਥੋਂ ਦੇ ਇੱਕ ਪਲੇ ਸਕੂਲ ਵਿੱਚ 10 ਮਹੀਨੇ ਦੀ ਬੱਚੀ ਨਾਲ ਆਇਆ ਨੇ ਬੁਰੀ ਤਰ੍ਹਾਂ ਕੁੱਟਮਾਰ ਕੀਤੀ। ਬੱਚੀ ਦੇ ਸਿਰ ਤੇ ਗੰਭੀਰ ਸੱਟਾਂ ਲੱਗੀਆਂ ਨੇ ਅਤੇ ਉਹ ਇਲਾਜ ਅਧੀਨ ਹੈ। ਸੀਸੀਟੀਵੀ ਫੁਟੇਜ ਰਾਹੀਂ ਇਸ ਬੇਰਹਿਮੀ ਦਾ ਖੁਲਾਸਾ ਹੋਇਆ, ਜਿਸ ਮਗਰੋਂ ਸਕੂਲ ਦੀ ਮਾਲਕਣ ਪ੍ਰਿਯੰਕਾ ਅਤੇ ਆਇਆ ਅਫਸਾਨਾ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ ਅਤੇ ਦੋਹਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ।